ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Jagdeep diary farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਝੋਟੀਆਂ ਸੂਈਆਂ ਸਵਾਈਆਂ ਜਿਹੜੀਆਂ ਬਿਲਕੁਲ ਤਾਜ਼ੀਆਂ ਪਹੁੰਚੀਆਂ ਨੇ ਤੇ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਤੇ ਟੌਪ ਕਲਾਸ ਹੀ ਝੋਟੀਆਂ ਪਹੁੰਚੀਆਂ ਨੇ ਜਿਹੜੀਆਂ ਬਲੂਨ ਕੱਟੀਆਂ, ਤੇ ਬਾਕੀ ਬਾਈ ਜੀ ਨਾਲ ਕੋਲ ਲੈਂਦੇ ਆ ਡਿਟੇਲ, ਕਰਦੇ ਹਾਂ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਅਸੀਂ ਹੋਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ, ਵਧੀਆ ਵਧੀਆ। ਹੋਰ ਬਾਈ ਜੀ?
ਵਧੀਆ ਜੀ। ਬਾਕੀ Jagdeep diary farm ਵੇਖਿਆ ਸਾਰਿਆਂ ਦੇ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਪਿਆਰ ਬਖਸ਼ਿਆ ਵੀਰੇ ਜੀ।
ਹਾਂਜੀ ਹਾਂਜੀ ਬਾਈ, ਹਾਂਜੀ।
ਤੇ ਝੋਟੀਆਂ ਦੇ ਸੁੱਕਣਾ ਵੀਰ ਜੀ ਆਪਣੇ ਕੋਲ ਅੱਜ 13 14 ਹੈ।
ਹਾਂਜੀ ਹਾਂਜੀ।
ਤੇ ਮਾਲ ਚਲੋ ਕੁਝ ਵਿੱਚੋਂ ਵੇਚ ਗਿਆ ਦੀਆਂ।
ਹਾਂਜੀ ਬਾਈ, ਹਾਂਜੀ।
ਤੇ ਆਪਾਂ ਝੋਟੀਆਂ ਮੰਨ ਲਾ ਵੀ ਤਿੰਨ ਪਾਉਣ ਲੱਗੇ ਆ, ਦੋ ਸੂਈਆਂ।
ਆ ਸ਼ਾਰਟ ਸ਼ਾਰਟ ਕਾਫੀ ਚੜੇ ਬਾਈ ਦੇ, ਜਿਹੜੇ ਸੇਲ ਹੋ ਗਈਆਂ ਨੇ ਹੈਂ।
ਹਾਂਜੀ ਹਾਂਜੀ। ਤੇ ਇੱਕ ਗੱਭਣ ਝੋਟੀ 20 ਕਿਲੋ ਵਾਲੀ ਪਈ।
ਹਾਂਜੀ ਹਾਂਜੀ।
ਇਹ ਪਲੂਣ ਕੱਟੀ ਪਈ ਸਾਡੇ ਕੋਲ 17 18 ਕਿਲੋ ਵਾਲੀ ਦੀਆਂ।
ਅੱਛਾ ਜੀ, ਬਲੂਨ ਪਹਿਲਾ ਸੂਆ।
ਪਹਿਲਾ ਸੂਆ ਮੰਨ ਲਾ 17 18 ਕਿਲੋ ਵਾਲੀ ਦੀਆਂ।
ਹਾਂਜੀ ਹਾਂਜੀ ਬਾਈ ਜੀ।
ਹਾਂਜੀ ਹਾਂਜੀ।
ਤੇ ਹੁਣ ਮੌਕੇ ਤੇ ਕਿੰਨਾ ਬਾਈ ਜੀ?
ਇਹ ਟਾਈਮ ਤੇ 17 ਕਿਲੋ ਹੋਊਗਾ ਵੀਰ ਜੀ ਕੰਡੇ ਵਾਲਾ ਦੁੱਧ ਦੀ ਤਿਆਰ।
ਕੰਡੇ ਵਾਲਾ।
ਤਾਂ ਤਿਆਰ ਦੁੱਧ ਹੋਊਗਾ ਜੀ।
ਬਾਕੀ ਅਡਰ ਦੀ ਕੁਆਲਿਟੀ ਦੇਖ ਲਓ, ਬਿਲਕੁਲ ਐ ਗਿੱਠ ਗਿੱਠ ਤੇ ਥਣ ਲੱਗਾ ਵਾ।
ਹਾਂਜੀ ਹਾਂਜੀ।
ਤੇ ਬਿਲਕੁਲ ਕੁਆਲਿਟੀ ਕਵੂਲਿਟੀ ਬਹੁਤ ਚੰਗੀ ਹੈ ਝੋਟੀ ਦੀ। ਤੇ ਬਾਕੀ ਖੋਲ ਕੇ ਤੁਹਾਨੂੰ ਦਿਖਾ ਦਿੰਦੇ ਆ ਤੇ ਬਾਕੀ ਪੁੱਛ ਲੈਂਦੇ ਡਿਟੇਲ, ਬਾਕੀ ਪੁੱਛ ਲੈਂਦੇ।
ਹਾਂਜੀ ਹਾਂਜੀ।
ਖੋਲੋ ਬਾਈ ਜੀ।
ਖੋਲ। ਬਾਕੀ ਐ ਵਿਰਲ ਵੁਰਲ ਬਹੁਤ ਜ਼ਿਆਦੀ ਪੋਲੀ ਪਾਲੀ ਬੜੀ ਮੈਂ ਨਾ ਫੀਤਾ ਨਾਲ ਕਹਿੰਦਾ ਮੀਟਰ ਹੁਣ।
ਮੈਂ ਨਾ ਬਿਰਲਾ ਦੇ ਥਣ, ਨੋਕ ਵਾਲਾ ਥਣ ਜਿਹਨੂੰ ਕਹਿੰਦੇ ਨੇ।
ਬਾਕੀ ਸਭ ਤੋਂ ਪਹਿਲਾਂ ਇੱਧਰ ਵੇਖੋ, ਬਾਕੀ ਕਹਿੰਦਾ ਇੱਕ ਅਗਲਾ ਕਹਿ ਹੀ ਦਿੰਦਾ ਦੂਜੇ ਸੂਆ ਵਿੱਚ ਪਿਓਰ ਚਾਰ ਚਾਰ ਦੰਦ ਬਾਈ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਪਲੂਣ ਜਿਹਨੂੰ ਕਹਿੰਦੇ।
ਹਾਂਜੀ ਹਾਂਜੀ।
ਤੇ ਐਨ ਤੋਰ ਬਾਈ ਫਿਰ ਇਹਨੂੰ। ਦੇਖੋ ਜੀ ਝੋਟੀ ਦੀ ਕੁਆਲਿਟੀ ਤੇ ਬਾਕੀ ਅਡਰ ਦੀ ਕੁਆਲਿਟੀ ਬਹੁਤ ਚੰਗੀ ਹੈ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ। ਤੇ ਬਾਕੀ ਜਿਹੜਾ ਟਾਈਮੋ ਟਾਈਮ ਜਿਹੜਾ ਕੱਟੀ ਕੋ ਤੁਰਨਾ ਵੀ ਔਖਾ ਵਾ। ਘੁਮਾ ਦੇ, ਘੁਮਾ ਦੇ ਬਾਈ, ਘੁਮਾ ਦੇ ਵੇ। ਤੇ ਪੋ ਪੋ ਜਿਹੜੇ ਪੱਬ ਧਰਦੀ ਆ। ਇਹ ਬਾਈ ਇਹ ਤੋਹਫੇ ਅੱਜ ਕਿੱਥੋਂ ਕੱਢੇ ਅੱਜ ਫਿਰ ਬਾਈ ਹੈਂ?
ਅੱਜ ਬਾਈ ਪਰਮਾਤਮਾ ਨੇ ਮੇਰੇ 14 15 ਝੋਟੀਆਂ ਜਿੰਨੀਆਂ ਜਿੰਨੀਆਂ ਸਾਡੇ ਕੋਲ ਨਾ, ਚਲੋ ਵੀ ਮਤਲਬ ਦੋ ਗੱਡੀਆਂ ਮਾਲ ਆਇਆ ਹੈ ਬਾਈ ਜੀ।
ਹਾਂਜੀ ਹਾਂਜੀ। ਹਾਂਜੀ ਬਾਈ ਜੀ।
ਤੇ ਸਾਰਾ ਹੀ ਟੌਪ ਕਲਾਸ ਸੀ ਬਾਈ, ਜਿਹੜੀ ਗੱਲ ਕਰਨਾ ਜੀ। ਇਹ ਵੀ ਝੋਟੀ ਬਾਈ ਜਿੰਨੀ ਵੀ ਹੈ, ਮੈਂ ਨਾ ਇੰਨੀ ਵਿਰਲ ਤੇ ਬਾਈ ਥਣ ਇੰਨਾ ਚੱਡਾ ਬਾਈ ਬਹੁਤ ਔਖਾ, ਕੋਈ ਚੰਗੀ ਨਸਲ ਵਾਲੀ ਬਰੀਡ ਵਾਲੀ ਲੈਂਦੀ ਕੱਟੀ ਬਾਈ ਜਿਹੜੀ ਹੈ।
ਮਤਲਬ ਤੁਰਨਾ ਵੀ ਔਖਾ ਬਾਈ ਜੀ ਹੈਂ। ਹਾਂਜੀ। ਸਹੀ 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 ਗੱਲ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਬਾਕੀ ਫਿਰ ਭਾਅ ਭੂ ਬਾਈ ਜੀ?
ਭਾਅ ਤੇ ਕੱਟੀ ਤੇ ਬਾਈ ਜਿੱਦਾਂ ਦੇ ਹੁਣ ਮਤਲਬ ਵੀ ਥੋੜਾ ਕੰਮ ਤੇਜ਼ ਹੈ ਬਾਈ ਕੱਟੀ ਤੇ, ਇਹੋ ਜਿਹੀ ਬਾਈ 3.5 ਦੀ 4 ਦੀ ਵੀ ਮਤਲਬ ਵਿਕਣ ਡਈ ਆ।
ਹਾਂਜੀ ਬਾਈ ਜੀ।
ਪਰ ਆਪਾਂ ਵੀਰ ਜਾਇਜ਼ ਹੀ ਰੇਟ ਕਰਕੇ ਦੇਵਾਂਗੇ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ।
ਇਹ ਵੀਰ ਜੀ ਮੁੱਲ ਕੁਝ ਵੀ ਕਰੀਏ 2 ਲੱਖ ਵੀਰ ਇਹ 25,000 ਦੀ ਦੇਵਾਂਗੇ ਵੀਰ ਜੀ।
2.25 ਦੀ।
2.25 ਦੀ ਦੇ ਦਾਂਗੇ ਵੀਰ ਜੀ।
ਕੋ ਹੋ ਜੂ ਮਾਨਦਾਨ ਬਾਈ ਜੀ?
ਉਦੋਂ ਹਜ਼ਾਰ 2000 ਦਾ ਕਰ ਦਾਂਗੇ ਵੀਰ ਜੀ ਦੀਆਂ।
ਮੈਂ ਨਾ ਛੱਡ ਦਈਏ ਉਹਦਾ।
ਦੇ ਦਾਂਗੇ 2,20,000 ਦੀ ਜਦੋਂ ਕਹਿ ਤਾ ਵੀਰ ਜੀ।
ਹਾਂਜੀ।
ਪਰ ਜਿਹਨੂੰ ਅਸਲ ਝੋਟੀ ਕਹਿੰਦੇ ਅਸਲ ਆ ਵੀਰ ਜੀ ਇਹਦਾ ਮੁੱਲ ਨਹੀਂ ਵੀਰ ਜੀ ਕੱਟੀ ਦਾ ਕੋਈ ਦਾ ਜਿਹੜੀ ਗੱਲ ਕਰਨ ਵਾਲੀ ਆ।
ਅਸਲ ਅਸਲ ਜਿਹਨੂੰ ਕਹਿੰਦੇ ਨੇ। ਸਹੀ ਗੱਲ, ਸਹੀ ਗੱਲ ਆ ਬਾਈ ਜੀ।
ਤੇ ਬਾਕੀ
ਬਾਕੀ ਜਿਹੜਾ ਟਾਈਮੋ ਟਾਈਮ ਜਿਹੜਾ ਬੜਾ ਤੁਰਨਾ ਵੀ ਔਖਾ ਵਾ।
ਮੈਂ ਨਾ ਬਾਕੀ ਜਿਵੇਂ ਭਾਅ ਚੰਗੀ ਚੀਜ਼ ਦਾ ਜਿਹੜਾ ਆਟੋਮੈਟਿਕ ਲੱਗ ਜਾਂਦਾ ਵੀਰ ਜੀ।
ਲੱਗਦਾ ਲੱਗਦਾ। ਬਾਕੀ 20 ਕਿਲੋ ਵਾਲੀ 2,20,000 ਦੀ ਅਜੇ ਬਾਈ ਜੀ ਦੇ ਦਿੰਦੇ ਨੇ।
ਤੇ ਬਾਕੀ ਚੈਂਪੀਅਨ ਝੋਟੀ ਆ ਭਾਜੀ, ਜਿਹੜੀ ਗੱਲ ਇਹਦੇ ਨਾਲ ਦੀ ਭਾਈ ਵੇਖੋ, ਪਹਿਲਾਂ ਆਪਾਂ ਹੀ ਚਲੋ ਇਹਦੇ ਨਾਲ ਦੀਆਂ ਅੱਜ ਤੋਂ 10-15 ਦਿਨ ਭਾਈ ਪਹਿਲਾਂ ਵੀ 3-3 ਲੱਖ ਦੀਆਂ ਵੇਚੀਆਂ ਇਹਦੇ ਦੀਆਂ।
ਚੈਂਪੀਅਨ ਜਿਹਨੂੰ ਕਹਿੰਦੇ ਨੇ। ਵੇਚੀਆਂ ਵੇਚੀਆਂ ਬਾਈ ਜੀ,
ਤੇ ਬਾਕੀ ਜਿਵੇਂ ਜਿਵੇਂ ਭਾਈ ਬਾਜ਼ਾਰ ਚੱਲੇ ਉਵੇਂ ਚੱਲਣਾ ਪੈਂਦਾ, ਜਿਹੜੀ ਗੱਲ ਕਰਨ ਸਭ ਤੋਂ ਜੀ।
ਉਵੇਂ ਚੱਲਣਾ ਪੈਂਦਾ। ਤੇ ਅੱਗੇ ਫਿਰ ਉਤੋਂ ਜਿਹਨੂੰ ਕਿ ਹੀਰਾ ਕਹਿੰਦੇ ਨੇ।
ਇਹ ਭਾਈ ਮੂੰਹ ਛੇ ਦੰਦ ਜੇ।
ਹਾਂਜੀ ਬਾਈ ਜੀ।
ਇਹ ਗੁਰੂ ਰਾਮਦਾਸ ਦੀ ਮਿਹਰ ਨਾਲ ਭਾਈ ਝੋਟੀ 20-22 ਕਿਲੋ ਵਾਲੀਆਂ ਦੀਆਂ।
ਅੱਛਾ ਜੀ।
ਤੇ 2-3 ਦਿਨ ਸੂਣ ਚ ਲੈਂਦੀ ਭਾਈ ਝੋਟੀ ਦੀਆਂ।
ਹਾਂਜੀ ਬਾਈ ਜੀ।
ਬਾਹਲੀ ਅਸਲ ਭਾਈ ਦੀਆਂ।
ਬਾਕੀ ਬਰੀਕ ਬਰੂਕ ਬਹੁਤ ਹੈ ਝੋਟੀ ਬਾਈ ਹੈ।
ਮੈਂ ਨਾ ਬਾਹਲੀ ਜਿਹਨੂੰ ਅਸਲ ਕਹਿੰਦੇ, ਅਸਲ ਮੈਂ ਜਿਹੜੀ ਵਾਲੀ ਨੇ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਹਾਂਜੀ ਜੀ।
ਤੇ ਬਾਕੀ ਇਹ ਕਿੰਨਾ ਕੁ ਚਵਾ ਜਾਏਗੀ ਦੁੱਧ ਬਾਈ ਜੀ?
ਇਹ ਭਾਈ 20 ਕਿਲੋ ਝੋਟੀ ਦੁੱਧ ਚਵਾ ਜਾਏਗੀ ਦਿੰਦੀਆਂ।
20 ਕਿਲੋ।
ਹਾਂਜੀ ਹਾਂਜੀ ਜੀ।
ਤੇ ਲੈ ਜੂਗੇ ਇੱਕ ਦੋ ਦਿਨ ਲੈ ਜਾਏਗੀ?
ਹਾਂ, ਇੱਕ ਦੋ ਦਿਨ ਭਾਈ, ਹਫਤਾ ਲੈ ਜਾਏਗੀ ਜਿਹੜੀ ਗੱਲ ਕਰਨੀ।
ਹਾਂਜੀ। ਬਾਕੀ ਥਾਂ ਥੂੰ ਦੀ ਕੁਆਲਿਟੀ ਇੱਕ ਵਾਰੀ ਦਿਖਾ ਦਿੰਦੇ ਆ।
ਖੋਲੀ ਵੀਰੇ। ਮੈਂ ਨਾ ਬਾਹਲੀ ਚੈਂਪੀਅਨ ਜਿੰਨੀ ਵੀ ਹੈਗੀ ਸਾਰੀ ਚੈਂਪੀਅਨ ਝੋਟੀ ਇਹਦੇ ਦੀਆਂ।
ਬਾਕੀ ਬਾਕੀ ਬਾਈ ਜੀ ਨਹੀਂ ਫਿਰ ਤੁਹਾਨੂੰ ਪਤਾ ਜਿਹੜੀ ਗੱਲ ਫਿਰ ਮੈਂ ਬਰੀਡ ਦੇ ਜਿਹੜਾ ਕੰਮ ਕਰਦੇ ਨੇ ਬਾਈ ਜੀ ਨਹੀਂ, ਤੇ ਅਸਲ ਹੀ ਅਸਲ ਹੀ ਰਹਿੰਦੇ ਨੇ।
ਹਾਂਜੀ ਜੀ। ਹਾਂਜੀ
ਤੇ ਬਾਕੀ ਆ ਵੀ ਜਿਹੜੀ ਝੋਟੀ ਜਿਹੜੀ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਆ, ਤੇ ਗੱਭਣ ਝੋਟੀ ਹੈ, ਇੱਕ ਦੋ ਦਿਨ ਲੈਂਦੀ ਆ।
ਹਾਂਜੀ ਹਾਂਜੀ।
ਤੇ ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ, ਤੇ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ। ਤੋਰ ਦੇ, ਤੋਰ ਦੇ, ਤੋਰ ਦੇ ਬਾਈ, ਤੋਰ ਦੇ, ਘੁਮਾ ਦੇ, ਘੁਮਾ ਦੇ। ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ। ਦੇਖੋ ਜੀ, ਝੋਟੀ ਕੋ ਵੀ ਤੁਰਨਾ ਜਿਹੜਾ ਇਹਦੇ ਕੋਲ ਵੀ ਔਖਾ ਹੋਇਆ ਪਿਆ ਵਾ। ਬਾਕੀ ਬਾਈ ਜੀ ਨੇ ਤੇ ਦੁੱਧ 20 ਕਿਲੋ ਇਹ ਵੀ ਚਵਾ ਜਾਏਗੀ ਰਮਾਨਾ, 20 ਤੋਂ ਪਲੱਸ ਚੱਲਣ ਵਾਲੀ ਹੈ ਝੋਟੀ।
ਮੈਂ ਨਾ ਭਾਜੀ ਵੇਖੋ, ਆਪਾਂ ਜੋ ਮਰਜ਼ੀ ਕਹੀਏ, ਇਹ ਝੋਟੀ ਭਾਈ ਦੱਸਦੀ ਮੈਂ ਕਿੰਨਾ ਦੁੱਧ ਚਵਾ ਜਾਏਗੀ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਜੀ, ਸਹੀ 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 ਗੱਲ ਹੈ ਬਾਈ, ਸਹੀ ਗੱਲ ਹੈ।
ਤੇ ਬਾਕੀ ਜਿਹੜੀ ਨਸਲ ਬਾਈ ਉਹ ਦੁੱਧ ਚਵਾ ਜਾਣੀ ਦੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰ ਜੀ।
ਤੇ ਫਿਰ ਇਹਦਾ ਮੁੱਲ ਬਾਈ ਜੀ?
ਇਹ ਵੀਰ ਜੀ ਮੁੱਲ ਕਰਨ ਨੂੰ ਮਤਲਬ ਇਹਦੇ ਏਡੇ ਮੈਂ ਜਿਹੜੀ ਅੱਜ ਮਾਰਕੀਟ ਦੇ ਵਿੱਚ 3.5 ਲੱਖ ਦੀ ਵਿਕਦੀ ਭਾਜੀ, ਆਪਾਂ ਮੁੱਲ ਨਹੀਂ ਕਰਨਾ, ਦੇਣ ਵਾਲੀ ਗੱਲ ਇਹਨੇ।
ਹਾਂਜੀ ਹਾਂਜੀ।
ਇਹ 2 ਲੱਖ ਤੇ ਭਾਜੀ ਇਹ ਵੀ 25,000 ਦੀ ਦੇ ਦਾਂਗੇ ਜੀ।
ਸੇਮ ਹੀ ਰੇਟ।
ਸੇਮ ਇੱਕੋ ਰੇਟ ਦੇ ਦਾਂਗੇ ਜੀ ਭਾਜੀ, ਜਿਹੜੀ ਗੱਲ।
ਤੇ ਇਹਦੀ ਹੋ ਜੀ ਛੋਟ ਛਾਟ ਬਾਈ ਜੀ?
ਇਹਦੀ ਭਾਈ 1000 2000 ਦੀ ਬਹੁਤਾ ਨਹੀਂ ਭਾਈ ਮਾਨਤਾ ਨਾਲ, ਜਿਹੜੀ ਮੁੱਲ ਜਾਇਜ਼ ਹੀ ਪਾਇਆ, ਜਿਹੜੀ ਗੱਲ ਕਰਨ ਵਾਲੀ ਹੈ।
ਮੇਰੇ ਕੋਲ ਮਾਨਤਾਨ ਕੋਈ ਸਾਡਾ ਮਾਨਤਾਨ ਤਾਂ ਰੱਖਿਆ ਕਰੋ ਬਾਈ ਜੀ।
ਚਲੋ ਜੇ ਇੱਕੋ ਬਰਾਬਰ ਦੇ ਦਾਂਗੇ, 2 ਲੱਖ 20 ਦੀ ਇਹ ਦੇ ਦਾਂਗੇ, 2 ਲੱਖ 20 ਦੀ ਉਹ ਦੇ ਦਾਂਗੇ ਵੀਰ ਜੀ ਦੀ।
ਮੈਂ ਨਾ ਬਰਾਬਰ ਹੀ ਜਾਣ ਦੋ ਅੱਜ ਹੈਂ।
ਬਰਾਬਰ ਹੀ ਦੇ ਦਾਂਗੇ ਵੀਰ ਜੀ।
ਤੇ ਬਾਕੀ ਦੇ
ਬਾਕੀ ਅਸਲ ਝੋਟੀਆਂ ਜਿਹਨੂੰ ਭਾਈ ਕਹਿ ਦਈਦਾ ਜਿਹੜੀ ਗੱਲ ਕਰਨ ਵਾਲੀ ਹੈ।
ਕਹਿ ਦਿੰਦੇ, ਸਹੀ ਗੱਲ ਹੈ। ਬਾਕੀ ਬਾਕੀ ਪਿੱਠ ਪੁੜੇ ਤੋਂ ਦੇਖ ਲਓ ਵੀ ਜਿਹਨੂੰ 3 ਫੁੱਟ ਚੌੜੀ ਕਹਿ ਦਿੰਦੇ ਨੇ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਭਾਜੀ। ਹਾਂਜੀ, ਬਾਕੀ ਕਹਿ ਤੇ ਦਿੰਦੇ ਵੀ ਤੂੰ ਨੂੰ ਥੱਲੇ ਰੱਖ ਕੇ ਤਾਂ ਨੂੰ ਲੇਵਾ ਲੱਗਾ, ਤੇ ਹਾਲੀ ਕੱਚੀ ਆ ਭਾਈ, ਨਰਮ ਆ ਝੋਟੀ ਜਿਹੜੀ ਗੱਲ ਜਿੱਦਾਂ ਸੂਈ ਤੁਰਨਾ ਔਖਾ ਹੋ ਜੂ।
ਹਾਂਜੀ ਹਾਂਜੀ ਬਾਈ ਜੀ। ਨਰਮ ਨਰਮ ਨਰਮ। ਹਾਂਜੀ ਹਾਂਜੀ।
ਬਾਕੀ ਐਨੂੰ ਮਾਰੋ ਥਣ ਥੁਣ ਐ ਸੋਹਣਾ ਲੱਗਾ ਵੀਰ ਜੀ ਜਿਹੜੀ।
ਝੋਟੀ ਥੋੜ੍ਹੀ ਕੱਚਾ ਥਾਂ ਭਾਲਦੀ ਹੈ ਝੋਟੀ, ਜਿਹੜੀ ਮੇਨ ਗੱਲ ਆ।
ਹਾਂ ਹਾਂਜੀ ਹਾਂਜੀ ਵੀਰ ਜੀ ਦੀਆਂ।
ਤੇ ਬਾਕੀ ਕੁਆਲਿਟੀ ਕੁਆਲਿਟੀ ਦੇਖੋ ਤੁਸੀਂ, ਇਹ ਨਾੜਾਂ ਨਾਲ ਚੱਡਾ ਆ ਗਿਆ।
ਹਾਂਜੀ ਹਾਂਜੀ। ਹਾਂਜੀ
ਤੇ ਬਾਕੀ ਥਾਂ ਥੂੰ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ ਹਾਂਜੀ।
ਤੇ ਭਾਅ ਅੱਜ ਬਾਈ ਹੋਣਾਂ ਦੋਵੇਂ ਬਰਾਬਰ ਹੀ ਕੀਤੇ ਆ।
ਬਰਾਬਰ ਹੀ ਕੀਤੇ ਵੀਰ ਜੀ ਜਿਹੜੀ ਗੱਲ ਕਰਨੀ।
ਹਾਂ, ਛੋਟਾ ਵੀ ਅੱਜ 5-5 ਹਜ਼ਾਰ ਚ।
ਹਾਂਜੀ ਹਾਂਜੀ।
ਤੇ ਬਾਕੀ ਅੱਗੇ ਆ ਗਈ ਫਿਰ ਆਪਣੇ ਕੋਲ
ਇਹ ਮੈਂ ਤੀਜਾ ਸੂਆ ਵੀਰ ਜੀ ਦੀਆਂ।
ਤੀਜਾ ਸੂਆ।
ਤੀਜਾ ਸੂਆ ਮੈਂ ਦੀਆਂ।
ਹਾਂਜੀ ਬਾਈ ਜੀ।
ਇਹ ਸੂਈ ਨੂੰ 15 ਕੁ ਦਿਨ ਹੋਏ ਵੀਰ ਜੀ ਦੀਆਂ।
15-20 ਦਿਨ ਹੋ ਗਏ।
ਆਹ 15-20 ਦਿਨ ਹੋ ਗਏ ਦੀਆਂ।
ਹਾਂਜੀ ਹਾਂਜੀ।
ਤੇ ਦੁੱਧ ਇਹਦੇ ਕੋਲ 12 ਕਿਲੋ ਤਿਆਰ ਹੈ ਵੀਰ ਜੀ ਦੀਆਂ।
12 ਕਿਲੋ।
12 ਕਿਲੋ ਹੈਗਾ ਦੁੱਧ ਦੀਆਂ।
ਤੇ ਤੋਰ ਗਏ ਫਿਰ ਇਹਨੂੰ ਖੋਲ ਕੇ।
ਹਾਂ, ਤੋਰੇ ਵੀਰ ਜੀ।
ਦੇਖੋ ਜੀ, ਪਿੱਠ ਪੁੜੇ ਦੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਹੈ ਇਹਦੀ ਮੈਂਹ ਦੀ, ਤੇ ਭਾਅ ਵੀ ਜਾਇਜ਼ ਹੀ ਹੋਣਾ ਵਾ। ਧਿਆਨ ਨਾਲ, ਧਿਆਨ ਨਾਲ ਬਾਈ, ਝੱਲ ਕੇ, ਝੱਲ ਕੇ, ਥੋੜਾ ਕੈਮਰੇ ਤੋਂ ਡਰਦੀ ਆ। ਇਹ ਪਿੱਠ ਪੁੜੇ ਦੀ ਥਾਂ ਤੁਹਾਨੂੰ ਬਹੁਤ ਪਿਆਰਾ ਲੱਗਾ ਵਾ। ਘੁਮਾ ਦੇ, ਘੁਮਾ ਦੇ ਬਾਈ, ਘੁਮਾ ਦੇ, ਘੁਮਾ ਦੇ। ਇਹ 12 ਕਿਲੋ ਨੈਟ ਤਿਆਰ ਹੈ ਬਾਈ ਜੀ, ਹੈਂ?
ਹਾਂ, 12 ਕਿਲੋ, 12 ਕਿਲੋ।
ਤੇ ਭਾਅ ਫਿਰ ਇਹਦਾ?
ਭਾਅ ਵੀਰ ਜੀ, ਇਹ ਮੈਂ ਤਾਂ ਆਪਾਂ ਲਈ ਥੋੜੀ ਮਹਿੰਗੀ।
ਹਾਂਜੀ।
ਤੇ ਇਹ ਨਾ ਜਿੱਦਾਂ ਪਹਾੜਾ ਲੈਂਦੀ ਆ ਤੇ ਬੱਚਾ ਮਗਰੋਂ ਛੱਡਣਾ ਪੈਂਦਾ ਜੀ।
ਅੱਛਾ ਜੀ।
ਤਾਂ ਕਿਉਂ ਵੀ ਵੀਰ ਜੀ, ਵੀਡੀਓ ਦਾ ਆਪਣਾ ਚੈਨਲ ਆ, ਆਪਾਂ ਜਿਹੜੀ ਗੱਲ ਤੇ ਮਾੜਾ ਪਹਾੜਾ ਪਾ ਦਈਦਾ ਤੇ ਬੱਚਾ ਮਗਰੋਂ ਛੱਡ ਦਈਏ, ਫੇਰ ਨਹੀਂ ਕੁਝ ਕਹਿੰਦੀ, ਜਿਹੜੀ ਗੱਲ ਕਰਨ ਵਾਲੀ ਆ।
ਮਤਲਬ ਸਹੀ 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 ਗੱਲ ਹੈ। ਮਤਲਬ ਗੱਲ ਕਰਦੇ ਵੀ ਪਹਾੜੇ ਤੇ ਆ, ਜਿਹੜੀ ਮੇਨ ਗੱਲ ਆ, ਖੁਸ਼ ਹੋ ਕੇ ਮਿਲਦੀ ਆ ਵੀ ਬੱਚੇ ਨਾਲ ਘੱਟ ਸਹਿਮਤ ਆ।
ਹਾਂ, ਪਹਾੜੇ ਤੇ ਖੁਸ਼ ਹੋ ਕੇ ਮਿਲਦੀ ਵੀਰ ਜੀ, ਜਿਹੜੀ ਗੱਲ ਕਿ ਨਹੀਂ, ਤੇ ਬੱਚਾ ਬੱਚੇ ਨਾਲ ਘੱਟ ਸਹਿਮਤ, ਜਿਹੜੀ ਗੱਲ ਕਰਨ ਵਾਲੀ ਵੀਰ ਜੀ।
ਸਹੀ ਸਹੀ ਗੱਲ ਹੈ ਬਾਈ, ਸਹੀ ਗੱਲ ਆ।
ਹਾਂਜੀ ਹਾਂਜੀ।
ਤੇ ਰੇਟ ਫਿਰ ਬਾਈ ਜੀ ਇਹਦਾ
ਰੇਟ ਵੀ ਜਾਇਜ਼ ਹੀ ਦੇ ਦਾਂਗੇ, ਜਿਹੜੀ ਗੱਲ ਕਰਨ ਵਾਲੀ ਆ।
ਕਿੰਨਾ ਕੁ ਜਾਇਜ਼ ਹੈ?
ਇਹ ਦੇ ਦਾਂਗੇ ਵੀਰ ਜੀ ਦੂਜੇ ਦਾ 1 ਲੱਖ ਤੇ ਵੀਰ 15,000 ਦੀ ਦੇ ਦਾਂਗੇ ਦੀਆਂ।
ਇੱਕ ਹੋ ਜੂ ਮਾਨਤਾ ਨਾ
1,15,000 ਦੀ ਦੇ ਦਾਂਗੇ। ਹਜ਼ਾਰ 2000 ਦਾ ਕਰ ਦਾਂਗੇ ਵੀਰ ਜੀ ਦੀਆਂ।
2000 ਦਾ ਕਰਨਾ,
ਕੋਈ 1,10,000 ਦੀ ਦੇ ਦਾਂਗੇ ਵੀਰ।
ਪੰਜ ਇਹਦੀ ਛੋਟ ਜਾਣ ਦੋ, 1.10 ਦੀ ਝੋਟੀ ਆ ਗਈ, ਫੁੱਲ ਸਾਈਜ਼ ਨੂੰ ਕਹਿੰਦੇ।
ਕੋਈ ਦੇ ਦਾਂਗੇ 1,10,000 ਦੀ ਦੇ ਦਾਂਗੇ ਵੀਰ ਜੀ। ਵੱਡੀ ਫੁੱਲ ਸਾਈਜ਼ ਆ ਵੀਰ ਜੀ। ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਨਾਲ ਤੁਹਾਨੂੰ ਜਿਹੜੀ ਸਚਾਈ ਗੱਲ ਉਹ ਦੱਸਤੀ ਆ ਵੀ ਬੱਚੇ ਨਾਲ ਘੱਟ ਸਹਿਮਤ ਆ, ਪਹਾੜੇ ਤੇ ਖੁਸ਼ ਹੋ ਕੇ ਆਉਂਦੀ ਆ।
ਹਾਂ, ਹਾਂਜੀ ਹਾਂਜੀ। ਬਾਕੀ ਜੇ ਵੀਰ ਭਰਾ ਨੇ ਮਤਲਬ ਜਿੱਦਾਂ ਸੂਈ ਗਾਂ ਲੈਣੀ ਹੋਵੇ ਭਾਜੀ, ਆਪਣੇ ਕੋਲ 15-16 ਕਿਲੋ ਵਾਲੀ ਮਤਲਬ ਵੀ ਵੱਛੀ ਸੂਈ ਸਵਾਈ ਹੈਗੀ ਆ, ਤੇ ਆਪਾਂ ਉਹਦਾ ਵੀਡੀਓ ਤੇ ਸਵੇਰੇ ਪਾਉਣੀ ਆ।
ਹਾਂਜੀ ਹਾਂਜੀ ਬਾਈ ਜੀ, ਸਵੇਰੇ ਪਾਵਾਂਗੇ ਵੀਡੀਓ ਨਾ, ਦਿਖਾ ਦਿਓ, ਦਿਖਾ ਦਿਓ।
ਹਾਂਜੀ, ਤੇ ਉਹਦਾ ਮਾੜਾ ਦਿਖਾ ਦਿੰਦੇ ਆ, ਲਈ ਫੜ ਕੇ ਦੀਆਂ। ਹਾਂ, ਤੇ ਕਿਉਂ ਵੀ ਇੱਕ ਡੱਬੀ ਵੱਛੀ ਦੋਂਦੀ ਸਾਡੇ ਕੋਲ ਸਪੈਸ਼ਲ ਆ, ਤੇ ਉਹਦਾ ਗਾਵਾਂ ਦੀ ਸਵੇਰੇ ਵੀਡੀਓ ਪਾਵਾਂਗੇ ਤਿਆਰ ਕਰਕੇ ਭਾਈ, ਜਿਹੜੀ ਗੱਲ ਅੱਜ ਆਈਆਂ ਹੀ ਜਿਹੜੀ ਗੱਲ।
ਹਾਂਜੀ ਹਾਂਜੀ, ਸਹੀ ਸਹੀ ਗੱਲ ਬਾਈ, ਸਹੀ ਗੱਲ ਹੈ। ਤੇ ਬਾਕੀ ਜਿਹੜੇ ਅੱਜ ਭਾਅ ਆ ਬਿਲਕੁਲ ਜਾਇਜ਼ ਆ, ਝੋਟੀਆਂ ਸਪੈਸ਼ਲ ਆ।
ਮੈਂ ਨਾ ਬਾਕੀ ਗੁਰੂ ਰਾਮਦਾਸ ਜੀ, ਮੈਂ ਤਾਂ ਭਾਈ ਹੁਣੇ ਵੇਲ ਹੋਇਆ, ਤੁਸੀਂ ਚੱਲ ਗਏ ਫਿਰ ਥੋੜਾ ਜਿਹਾ, ਤੇ ਮਾਲ ਦੇ ਬਾਬੇ ਮੈਂ ਨਾ 15 ਝੋਟੀਆਂ ਲਈਆਂ ਭਾਜੀ ਦੀਆਂ।
ਹਾਂਜੀ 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 ਬਾਈ ਜੀ, ਹਾਂਜੀ ਹਾਂਜੀ।
ਹਾਂਜੀ ਵੀਰ ਜੀ।
ਤੇ ਹੋਰ ਫਿਰ ਬਾਈ ਜੀ?
ਹਾਂ, ਵਧੀਆ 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 ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਮਾਲਕ ਦੀ।
ਬਾਕੀ ਚਲੋ ਪ੍ਰਮਾਤਮਾ ਦੀ ਮਿਹਰ ਨਾਲ ਤਾਂ ਆਈ ਚਲਾਈ ਸੋਹਣੀ ਲੱਗਦੀ ਆ। ਆ ਭਾਈ ਹੁਣੇ ਵੱਛੀ ਵਾਲੀ ਆਈ ਤੇ ਜਿਹੜੀ ਗੱਲ ਕਰਨ ਵਾਲੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਇਹ ਹੁਣੇ ਆਈ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ।
ਤੇ
ਹਾਂਜੀ।
ਬਾਕੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ ਤੇ ਸਾਹੀਵਾਲ ਕਲਾਸ 'ਚ ਆ ਗਈ ਆ। ਤੇ ਬਾਕੀ ਗਰਮੀ ਗੁਰਮੀ ਦੀ ਕੋਈ ਐਡੀ ਗੱਲ ਨਹੀਂ, ਮਤਲਬ ਪਰਵਾਹ ਨਹੀਂ ਇਹਨੂੰ ਗਰਮੀ ਦੀ। ਤੇ ਬਾਕੀ ਵੱਛੀ, ਬਾਕੀ ਸਵੇਰੇ ਇੱਕ ਵਾਰੀ ਵੀਡੀਓ ਪਾਵਾਂਗੇ ਤੇ ਤੁਹਾਨੂੰ ਸਿਰਫ ਦੱਸਿਆ ਵਾ। ਆਪਣੇ ਕੋਲ ਇੱਕ ਗਾਂ ਵੀ ਜਿਹੜੀਆਂ ਦੋ ਸੂਈਆਂ, ਇੱਕ ਸੂਈ ਸਵਾਈ ਤੇ ਇੱਕ ਗੱਭਣ ਆ।
ਇਹ ਦੱਸ ਹੀ ਦਿੰਦੇ ਭਾਈ ਰੇਟ ਵੱਛੀ ਦਾ। ਵੱਛੀ ਬਹੁਤ ਚੰਗੀ ਲੱਗਦੀ ਆ, ਤੇ ਇਹ ਵੱਛੀ ਆਪਾਂ 52,000 ਦੀ ਦੇ ਦਾਂਗੇ ਤੇਰੀਆਂ।
ਹਾਂਜੀ, 52 ਦੀ, 50 ਦੀ ਜਾਣ ਦੋ, ਇਹ 2000 ਛੋਟ ਕਰ ਦਿਓ ਇਹਦੀ।
52 ਦੀ ਦੇ ਦਾਂਗੇ ਵੀਰ ਜੀ। ਦੇ ਦਾਂਗੇ 50 ਦੀ ਦੇ ਦਾਂਗੇ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜਿਹੜੀਆਂ ਝੋਟੀਆਂ ਨੇ ਇੱਕ ਵਾਰੀ ਆਪਾਂ ਇਕੱਠੀਆਂ ਤੋਰਾਂਗੇ ਦੋਵੇਂ ਤੇ ਦਿਖਾ ਦਿੰਦੇ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ। ਹਾਂ, ਤੋੜ ਦਿੰਦੇ ਵੀਰ ਜੀ। ਹਾਂਜੀ।
ਖੋਲ ਬਾਬੂ ਏ,
ਇਹਦਾ ਨਾ ਝੋਟੀਆਂ ਜਿਹਦੇ ਘਰ ਚੰਗੀਆਂ ਨੇ ਜੋੜਾ ਹੀ।
ਜਿਹਨੂੰ ਹੀਰਾ ਕਹਿ ਦਿੰਦੇ ਨੇ, ਹੀਰਾ ਹੀਰਾ ਜਿਹਨੂੰ ਕਹਿੰਦੇ ਬਾਈ ਜੀ।
ਹਾਂਜੀ। ਇੰਨੇ ਦੀ ਵੀਰ ਜੀ ਉੱਥੇ ਵਿਸਾਖੀ ਤੇ ਕੱਲੀ ਵਿਕਦੀ ਹੁੰਦੀ ਹੈ।
ਸਹੀ ਗੱਲ ਹੈ, ਬਿਲਕੁਲ ਐਂ ਬਰਾਬਰ ਤੋਰੀ ਜਗਦੀਪ।
ਹਾਂ, ਇਹ 4 ਲੱਖ 20 ਦੀ ਵੀ ਹੈਗੇ, ਮੈਂ ਭਾਈ ਉੱਥੇ ਵਿਕਦੀ ਹੁੰਦੀ ਹੈ।
ਸਹੀ ਗੱਲ, ਸਹੀ ਗੱਲ ਹੈ।
ਰੋਲਾ ਰੋਲਾ ਰੋਲਾ।
ਹਾਂ, ਤੋਰ ਦੇ, ਤੋਰ ਦੇ ਬਾਈ, ਤੋਰ ਦੇ। ਦੇਖੋ ਜੀ, ਬਿਲਕੁਲ ਐ body weight, height ਹੁਈਟ, length ਬਿਲਕੁਲ ਐ ਓਕੇ ਰਿਪੋਰਟ ਜਿਹਨੂੰ ਕਹਿੰਦੇ ਨੇ। ਤੇ ਬਾਕੀ ਝੋਟੀਆਂ ਵੀ ਬਾਈ ਜੀ ਨਾਲ ਆਖਾਂ, ਚਲੋ ਮਾਲਕ ਦੀ ਕਿਰਪਾ ਨਾਲ ਸਰਾਈ ਜਿਹਨੂੰ ਤੋਹਫੇ ਕਹਿੰਦੇ ਨੇ। ਦੇਖੋ ਜੀ, ਤੁਰਨਾ ਵੀ ਝੋਟੀਆਂ ਕੋ ਔਖਾ ਵਾ। ਤੇ ਆਹ ਜਿਹੜੀ ਸੂਈ ਆ ਤੇ ਦੂਜੀ ਜਿਹੜੀ ਗੱਭਣ ਆ।
ਇੱਥੇ।
ਬਾਈ ਜੀ ਹੀਰੇ ਆ।
ਮੈਂ ਨਾ ਬਾਈ ਚਲੋ ਪਰਮਾਤਮਾ ਨੇ ਆਪਣੇ ਜਿੰਨੇ ਵੀ ਚੰਗੀਆਂ ਕਰਕੇ ਲਈ ਦੀਆਂ ਭਾਜੀ, ਸਭ ਤੋਂ ਵੱਡੀ ਗੱਲ ਹੈ।
ਮੈਂ ਨਾ ਜਿਹੜਾ ਵੀ ਖੜੂਗਾ ਯਾਦ ਹੀ ਕਰੂ ਬਾਈ ਜੀ ਆਪਣੇ ਵੀ ਜਗਦੀਪ ਭਾਜੀ ਨਾਲ ਕੋਈ ਝੋਟੀਆਂ ਜਿਹੜੀਆਂ।
ਮੈਂ ਨਾ ਬਾਕੀ ਬਾਕੀ ਜਿੰਨੀ ਕੁ ਬਰੀਕ ਹੈ ਨਾ ਬਾਈ ਕੱਟੀ, ਇਹਦਾ ਮੁੱਲ ਹੀ ਬਾਈ ਕੋਈ ਨਹੀਂ ਹੈ।
ਹਾਂਜੀ ਹਾਂਜੀ।
ਤੇ ਜਿੰਨਾ ਕੱਟੀ ਥੱਲੇ ਦੁੱਧ ਹੈ ਬਾਈ ਜੀ।
ਮੁੱਲ ਹੀ ਕੋਈ ਨਹੀਂ ਹੈ। ਬਾਕੀ ਆ ਚਲੋ ਜਿੰਨਾ ਵੀ ਇੱਕ ਦੋ ਦਿਨ ਲੋਡ ਲਾੜ ਆਇਆ ਆਪਣੇ ਕੋਲ, ਟੌਪ ਕਲਾਸ ਜਿਹਨੂੰ ਕਹਿੰਦੇ ਨੇ, ਇਹ ਜਿਹੜੇ ਹੀਰੇ ਆ ਭਾਅ ਵੀ ਚੰਗੇ ਨੇ।
ਮੈਂ ਨਾ ਆ ਥੋੜੇ ਦਿਨਾਂ 'ਚ ਬਾਈ ਮਤਲਬ ਵੀ ਆਪਣੇ ਕੋਲ 15 ਮਤਲਬ 25 30 ਮਈਆਂ ਵੇਗੀਆਂ, ਤੇ ਜਿੰਨੀਆਂ ਵੀ ਮਈਆਂ ਗਈਆਂ ਸਾਰੀਆਂ ਸੁਪਰਸਟਾਰ ਹੀ ਗਈਆਂ, ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ ਹਾਂਜੀ ਬਾਈ ਜੀ। ਹਾਂਜੀ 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 ਹਾਂਜੀ।
ਬਾਕੀ ਉਹ ਗੁਰੂ ਰਾਮਦਾਸ ਦੀ ਮਿਹਰ ਹੈ ਬਈ।
ਤੇ ਬਾਕੀ ਜਿਹੜੀਆਂ ਇਹ ਅੱਜ ਆਈਆਂ ਨੇ, ਉਦੋਂ ਵੀ ਹੀ ਸੁਪਰ ਸਟਾਰ ਨੇ।
ਮਹੀਨੇ ਨੂੰ 150 ਮਹੀਨੇ ਹੱਥ ਲਾ ਕੇ ਭਾਈ ਮੁੜਾਂਗੇ ਤੇ ਤੇ ਆ ਮੇਰੇ ਹਿਸਾਬ ਨਾਲ ਆ ਮੈਂ ਨਾ 10 12 ਦਿਨਾਂ 'ਚ ਭਾਈ 25 30 ਮਈਆਂ ਵੇਚਤੀਆਂ ਤੇ ਚਲੋ ਗੁਰੂ ਰਾਮਦਾਸ ਦੀ ਮਿਹਰ ਨਾਲ ਭਾਈ ਜੇ।
ਸਹੀ ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ। ਹੋਰ ਬਾਈ ਜੀ? ਹਾਂਜੀ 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 ਹਾਂਜੀ। ਆ ਚਲੋ ਕਈ ਵੇਲੇ ਆਪਣੇ ਕੋਲ ਮੇਰਾ ਵੀ ਟਾਈਮ ਟੂਮ ਘੱਟ ਲੱਗਦਾ, ਚਲੋ ਵੀਡੀਓ ਕਈ ਵੇਲੇ ਨਹੀਂ ਪੈਂਦੀ।
ਹਾਂਜੀ ਹਾਂਜੀ, ਥੋੜੀ ਹੁਣ ਅੱਜ ਮਈਆਂ ਘੱਟੋ ਘੱਟ 15 ਵੀਡੀਓ 'ਚ ਪਾਉਣੀਆਂ ਸੀ, ਤੇ ਫਿਰ ਭਾਈ ਇਦਾਂ ਮਾਲ ਆਈ ਜਾਂਦਾ ਤੁਰਿਆ ਜਾਂਦਾ, ਜਿਹੜੀ ਗੱਲ ਕਰਨੀ ਫਿਰ ਤੁਸੀਂ ਥੋੜਾ ਲੇਟ ਹੋ ਗਏ, ਹੁਣ ਚਲੋ ਗਾਹਕ ਗੂਹਕ ਅੱਜ ਵਾਹਵਾ ਕਾਫੀ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ, ਸਹੀ ਗੱਲ ਹੈ ਬਾਈ। ਹਾਂਜੀ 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 ਬਾਈ ਜੀ।
ਹਾਂਜੀ ਵੀਰ ਜੀ, ਵਧੀਆ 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 ਵੀਰ ਜੀ, ਮਾਲਕ ਕਿਰਪਾ ਜੀ।
ਹੋਰ ਸੁਣਾਓ ਬਾਈ ਜੀ? ਠੀਕ ਠਾਕ ਬਾਈ ਜੀ? ਨੰਬਰ ਦੱਸ ਦਿਓ ਬਾਈ ਜੀ ਫਿਰ ਆਪਣਾ।
9876615127 ਜੇ।
ਹਾਂਜੀ ਹਾਂਜੀ ਹਾਂਜੀ।
ਸ਼ੁਭ ਨਾਮ ਜਗਦੀਪ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਪਿੰਡ ਡੋਗਰ ਦੇ ਵੀਰ ਜੀ।
ਹਾਂਜੀ ਹਾਂਜੀ। ਡੋਗਰ ਪਿੰਡ ਆਪਣਾ, ਫਤਿਹਗੜ੍ਹ ਚੂੜੀਆਂ ਡੇਰੇ ਦੇ ਵਿਚਕਾਰ ਆ ਗਿਆ ਜੀ।
ਹਾਂਜੀ ਹਾਂ, ਬਾਕੀ Jagdeep dairy farm ਜਿਹੜੇ ਪਿਆਰ ਕਰਨ ਵਾਲੇ ਆ, ਇਹਨਾਂ ਕਮੈਂਟ ਤੇ ਜ਼ਰੂਰ ਸ਼ੇਅਰ ਕਰਿਆ ਕਰੋ ਵੀਰ ਜੀ, ਇਹ ਤੁਹਾਡਾ ਸੰਗਤ ਦੇ ਪਿਆਰ ਦਾ ਚੈਨਲ ਹੈ ਵੀਰ ਜੀ, ਸਭ ਤੋਂ ਵੱਡੀ ਗੱਲ ਇਹ ਆ।
ਹਾਂਜੀ ਹਾਂਜੀ ਬਾਈ। ਸਹੀ ਸਹੀ ਗੱਲ ਹੈ ਬਾਈ, ਸਹੀ। ਪਿਆਰ ਦਾ, ਪਿਆਰ ਦਾ ਬਾਈ ਜੀ।
ਹਾਂਜੀ ਵੀਰ ਜੀ, ਹਾਂ ਹਾਂਜੀ ਹਾਂਜੀ ਜੀ।
ਹਾਂਜੀ ਹਾਂਜੀ। ਸਾਰੇ ਭਰਾ ਉਡੀਕਦੇ ਰਹਿੰਦੇ ਆ ਵੀ ਜਗਦੀਪ ਬਾਈ ਦੀ ਵੀਡੀਓ ਆਉਣ, ਤੇ ਕਮੈਂਟਾਂ 'ਚ ਦੱਸਿਆ ਕਰੋ ਵੀ ਕਿੱਦਾਂ, ਜੇ ਕੋਈ ਕਮੀ ਪੇਸ਼ੀ ਹੋਵੇ ਤਾਂ ਜ਼ਰੂਰ ਦੱਸਿਆ ਕਰੋ।
ਬਾਕੀ ਆਪਣਾ ਵੀਰ ਜੀ ਵੇਖੋ ਜਿੱਦਾਂ ਦਾ ਕੀ ਆ, ਜਿਹੜੀ ਮੈਂ ਵੇਖੋ ਬੱਚੇ ਨਾਲ ਨਹੀਂ ਸਹਿਮਤ ਹੈਗੀ, ਆਪਾਂ ਰੇਟ ਵੀ ਚਲੋ ਜਾਇਜ਼ ਪਾਇਆ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ। ਹਾਂਜੀ ਬਾਈ ਹਾਂਜੀ।
ਤੇ ਆਪਾਂ ਇਹ ਨਹੀਂ ਵੀ ਆਪਾਂ ਦੱਸਾਂਗੇ ਭਾਈ ਠੀਕ ਹੈ ਮੈਂ ਅਗਲੇ ਦੇ ਘਰ ਆਏ ਨਹੀਂ ਭਾਈ ਰਾਹ 'ਚ ਬੱਚਾ ਭੁੱਲ ਗਈ ਆ, ਤੇ ਆਪਾਂ ਦੱਸ ਕੇ ਵੇਚ ਲਾਂਗੇ ਭਾਈ, ਦੋ ਪੈਸੇ ਘੱਟ ਵੇਚ ਲਾਂਗੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂ ਹਾਂ, ਨਹੀਂ ਸਹੀ ਗੱਲ, ਸਹੀ ਗੱਲ ਹੈ। ਘੱਟ ਵੇਚ ਲਾਂਗੇ ਬਾਈ, ਸਹੀ ਗੱਲ ਹੈ।
ਹਾਂਜੀ ਹਾਂਜੀ ਪੱਕੀ ਗੱਲ ਹੈ, ਪੱਕੀ ਗੱਲ, ਸਹੀ ਗੱਲ ਹੈ।
ਵਿਸ਼ਵਾਸ ਦੀ ਗੱਲ ਹੈ ਨਾ ਬਾਈ ਜੀ, ਵੀ ਜਿਹੜਾ ਬੰਦਾ ਯਕੀਨ ਧਰਮ ਦੇ ਤੁਹਾਡੇ ਕੋਲ ਹੁਣ ਏਡੀ ਏਡੀ ਦੂਰੋਂ ਮਾਲ ਜਾਂਦਾ ਵਾ ਤੇ ਫਿਰ ਤੁਹਾਡੇ ਤੇ ਯਕੀਨ ਕਰਦੇ ਨੇ।
ਹਾਂਜੀ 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 ਬਾਈ ਜੀ, ਪੱਕੀ ਗੱਲ ਹੈ। ਅੱਜ ਬਾਈ ਚਾਰ ਝੋਟੀਆਂ ਚੰਡੀਗੜ੍ਹ ਤੋਂ ਆਏ ਭਾਈ ਹੁਣੀ, ਅੱਜ ਚਾਰ ਝੋਟੀਆਂ ਉਹਨਾਂ ਨੇ ਇਕੱਠੀਆਂ ਸਾਡੇ ਕੋਲ ਲਈਆਂ ਬਾਈ, ਉੱਥੇ ਗਈਆਂ ਬਾਈ ਮਈਆਂ।
ਮਤਲਬ ਤੁਸੀਂ ਹੁਣ ਸੱਚਾਈ ਦੱਸੀ ਆ ਤੇ ਸੱਚਾਈ ਦੇ ਵਿੱਚ ਜੇ ਮਤਲਬ। ਹਾਂਜੀ ਬਾਈ ਜੀ। ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ ਬਾਈ ਜੀ, ਹਾਂਜੀ। ਫਿਰ ਗੱਲ ਵਿਸ਼ਵਾਸ ਦੀ ਹੈ ਨਾ।
ਹਾਂਜੀ, ਸਭ ਤੋਂ ਵੱਡੀ ਗੱਲ ਵੀ ਇਹ ਵੀਰ ਜੀ।
ਹਾਂਜੀ ਹਾਂਜੀ। ਠੀਕ ਹੈ ਬਾਈ ਜੀ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।